ਸਤਿ ਸ੍ਰੀ ਅਕਾਲ ਜੀ। ਆਪਾਂ ਗਏ ਸੀ ਲੁੱਕ ਪਲਾਟ 'ਚ ਕੰਮ ਕਰਨ। ਆਹ ਦੇਖੋ ਜੀ ਕਿਵੇਂ ਵੀ ਬਾਜਰੀ ਰਲਦੀ ਆ, ਕਿੰਨਾ ਰੇਤਾ ਰਲਦਾ, ਉਹ ਆਹ ਚੀਜ਼ ਦੇ ਵਿੱਚ ਇੱਥੋਂ ਸ਼ੁਰੂ ਹੁੰਦਾ ਵੀ ਕਿੰਨੀ ਬਾਜਰੀ ਪਾਉਣੀ ਆ, ਕਿੰਨਾ ਰੇਤਾ ਪਾਉਣਾ। ਫਿਰ ਇਹਦੇ ਵਿੱਚ ਹੁੰਦਾ ਐਂ ਅੱਡੋ ਅੱਡ ਵੀ ਮੰਨ ਲਓ ਬਾਜਰੀ ਕਿੰਨੀ ਪਾਉਣੀ ਆ, ਫਿਰ ਉਸ ਹਿਸਾਬ 'ਤੇ ਮੋਟਰਾਂ ਉਹ ਹੁੰਦੀਆਂ ਨੇ। ਤੁਹਾਨੂੰ ਦਿਖਾਉਣਾ ਵੀਡੀਓ ਦੇ ਐਂਡ ਤੱਕ ਵੀਡੀਓ ਸਾਰੀ ਦੇਖਿਓ ਜੀ, ਵੀ ਦਿਖਾਉਣਾ ਤੁਹਾਨੂੰ। ਹਾਂਜੀ, ਹੁਣ ਪਲਾਟ ਖੜਾ, ਜੇ ਚੱਲਦਾ ਹੁੰਦਾ ਤੁਹਾਨੂੰ ਫਿਰ ਵੀ ਇਹਦੇ ਉੱਤੋਂ ਦੀ, ਪਟੇ ਦੇ ਉੱਤੋਂ ਦੀ ਐਂ ਬਾਜਰੀ ਤੇ ਰੇਤਾ ਸਾਰਾ ਮਿਕਸ ਹੋ ਕੇ, ਲਓ ਜੀ, ਆਹ ਮਸ਼ੀਨ ਦੇ ਵਿੱਚ ਜਾਂਦਾ। ਜਿਹੜੀ ਆਹ ਆ ਗਈ ਇਹ, ਇਹਦੇ ਵਿੱਚ ਤੇਲ, ਉਰੇ ਅੱਗ ਮੱਚਦੀ ਆ, ਸਾਰੀ ਬਾਜਰੀ ਗਰਮ ਹੋ ਕੇ ਲੁੱਕ ਲੱਗਦੀ ਆ ਜਿਹੜੀ ਇਹ ਆਹ ਮਸ਼ੀਨ ਦੇ ਵਿੱਚ ਦੀ ਹੁੰਦੀ ਹੋਈ ਉਰੇ ਸਾਰੀ। ਜਿਹੜੀ ਆਹ ਚੀਜ਼ ਆ, ਇਹ 'ਚ ਲੁੱਕ ਆਉਂਦੀ ਆ ਇੱਧਰੋਂ ਇੱਧਰੋਂ ਲੁੱਕ ਆਹ ਪਾਈਪਾਂ ਰਾਹੀਂ ਆਹ ਮਸ਼ੀਨ ਦੇ ਵਿੱਚ ਜਾਂਦੀ ਆ, ਫੇਰ ਸਾਰੀ ਬਾਜਰੀ ਦੇ ਨਾਲ ਲੱਗ ਕੇ। ਲਓ ਜੀ, ਆਹ ਜਿਹੜਾ ਮੰਨ ਲਓ ਆਪਾਂ ਜਿਹੜੀ ਚੀਜ਼ ਦਾ ਕੰਮ ਕਰਿਆ, ਆਹ ਆ ਗਈ ਚਿਮਣੀ। ਚਿਮਣੀ ਉਰੋਂ ਜਿਹੜਾ ਉਧਰੋਂ ਮੰਨ ਲਓ ਰੇਤਾ ਮਿੱਟੀ ਧੂੰਆਂ ਆਉਂਦਾ ਹੈ ਨਾ, ਧੂੰਆਂ ਆਉਂਦਾ, ਧੂੰਆਂ ਇਹਦੇ ਵਿੱਚ ਜਾਂਦਾ ਆਹ ਚੀਜ਼ ਦੇ, ਵੀ ਬਾਹਰੇ ਪ੍ਰਦੂਸ਼ਣ ਫੈਲਾਉਣ ਤੋਂ ਇਹ ਇਹਦੇ ਵਿੱਚ ਜਾ ਕੇ ਇਹਦੇ ਵਿੱਚ ਚੱਲਦਾ ਪਾਣੀ ਇਹ ਚੀਜ਼ ਦੇ, ਆਹ ਇੱਥੋਂ ਦੀ ਪਾਣੀ ਚੱਲਦਾ ਹੁੰਦਾ। ਹੁਣ ਇਹ ਬੰਦ ਪਿਆ ਪਲਾਟ ਆ, ਗਾਹਾਂ ਤੀਜੇ ਮਹੀਨੇ 'ਚ, ਤਿੰਨ ਮਹੀਨਿਆਂ ਨੂੰ ਚੱਲੂ ਮਾਰਚ 'ਚ। ਆਹ ਪਾਣੀ ਉਹਦੇ ਵਿੱਚ ਦੀ ਚੱਲ ਕੇ ਆਹ ਪੱਖਾ ਜਿਹੜਾ ਉਹ ਕਰਦਾ ਧੂੰਏਂ ਨੂੰ, ਮੰਨ ਲਓ ਫਿਲਟਰ ਹੋ ਕੇ ਜਾਂਦਾ ਧੂੰਆਂ ਬਾਹਰੇ, ਆਹ ਸਾਰਾ ਪੱਖਾ ਖਿੱਚ ਕੇ ਭੇਜਦਾ। ਦੇਖੋ ਜੀ, ਫਿਰ ਇੱਥੋਂ ਜਿਹੜੀ ਬਾਜਰੀ ਮਿਕਸ ਹੋ ਕੇ ਆਉਂਦੀ ਆ ਰਲ ਕੇ, ਉਹ ਆ ਉਰੇ ਪਟੇ 'ਤੇ ਇਹਦੇ ਵਿੱਚ ਦੀ ਹੋ ਕੇ ਉਰੇ ਆਉਂਦੀ ਹੈ ਜੀ। ਉਰੇ ਇੱਥੋਂ ਐਂ ਜਾ ਕੇ ਇਹ ਉਰੇ ਜਾ ਕੇ ਗੱਡੀਆਂ ਭਰਦੇ ਹਾਂ। ਉਰੇ ਉਰੋਂ ਤਿਆਰ ਹੋ ਕੇ ਫਿਰ ਰੋਡ 'ਤੇ, ਸੜਕ 'ਤੇ ਫਿਰ ਜਾਂਦੀ ਉਰੋਂ, ਇੱਥੋਂ ਗੱਡੀਆਂ ਭਰ ਕੇ ਆਹ ਚੀਜ਼ ਵਿੱਚ ਦੀ। ਦਿਖਾਉਣਾ ਤੁਹਾਨੂੰ ਜਿਹੜਾ ਇਹਦਾ ਵੀ ਮੰਨ ਲਓ ਇਹ ਮਸ਼ੀਨਾਂ ਕਿੱਥੋਂ ਚੱਲਦੀਆਂ ਨੇ। ਲਓ ਜੀ, ਲਓ ਜੀ, ਆਪਾਂ ਇਹਦੀ ਕਰੀ ਤੀ ਰਿਪੇਅਰ। ਉਹ ਇਹਦੇ ਵਿੱਚੋਂ ਸਾਰਾ ਮਸ਼ੀਨਾਂ ਦਾ ਸਿਸਟਮ, ਕਿੱਥੇ ਮੋਟਰਾਂ ਨੇ, ਕਿਹੜੀ ਮੋਟਰ, ਉਰੋਂ ਸਾਰੀਆਂ ਫੋਰਮੈਨ ਚਲਾਉਂਦਾ ਜੀ। ਆਹ ਲਓ ਜੀ, ਹਾਂਜੀ, ਪੂਰਾ ਵੱਡਾ ਕੰਮ। ਏ ਸੀ ਲੱਗਿਆ ਹੋਇਆ ਜੀ, ਇਹਨੂੰ ਏ ਸੀ ਲਾਉਣਾ ਪੈਂਦਾ ਇਹ ਮਸ਼ੀਨ ਨੂੰ। ਹਾਂਜੀ, ਆਹ ਸਾਰੀਆਂ ਸੁੱਚਾਂ। ਹਾਂਜੀ, ਲਓ ਜੀ, ਇਹ ਸਾਰਾ ਉਹਦਾ ਉਹ ਹੈ ਜੀ। ਆਹ ਮੀਟਰ ਆ ਗਏ। ਲਓ ਜੀ, ਇੱਥੋਂ ਸਾਰੀ ਮਸ਼ੀਨਾਂ ਕੰਟਰੋਲ, ਉਰੋਂ ਕਿੰਨੀ ਬਾਜਰੀ ਪਾਉਣੀ ਆ, ਕਿੰਨੀ ਘੱਟ ਵੱਧ, ਸਾਰਾ ਕੁਛ ਉਰੋਂ ਹੀ ਹੁੰਦਾ ਜੀ। ਪਲਾਂਟ ਇੱਥੋਂ ਚੱਲਦਾ ਜੀ ਇਹਦੇ ਕਿੰਨਾ। ਦੇਖੋ ਕਿੱਡਾ ਜੁਗਾੜ। ਲਓ ਜੀ, ਹੁਣ ਹੈਗੇ ਨੇ ਆਹ ਆਹ ਫੋਰਮੈਨ ਆ ਜੀ ਬਾਈ।
चला के देखे।
ਆਹ ਫੋਰਮੈਨ ਨਹੀਂ ਕਰਦਾ।
चला के देखे।
ਚਲਾ ਦੇ।
ठीक है, मैं अभी चलाता हूँ।
ਲਓ ਜੀ, ਵੀਡੀਓ ਐਂਡ ਤੱਕ ਦੇਖੋ। ਫੋਰਮੈਨ ਕਹਿੰਦਾ ਮੈਂ ਚਲਾ ਕੇ ਦਿਖਾਉਣਾ, ਮੈਂ ਕਿਹਾ ਦਿਖਾ ਦੇ ਭਾਈ।
डीजे स्टार्ट करते हैं जी।
ਹਾਂ, ਲਓ ਜੀ।
चलो, जनरेटर स्टार्ट करते हैं बड़ा वाला।
ਜਨਰੇਟਰ ਕਰਨਾ ਪਊ।
हाँ जी।
ਠੀਕ ਹੈ, ਜਨਰੇਟਰ ਆਪਾਂ ਸਟਾਰਟ ਕਰ ਦਿੰਦੇ ਹਾਂ।
आ जाओ जी।
ਵੀਡੀਓ ਵੱਡੀ ਓ ਪਾਵਾਂਗੇ ਤੁਸੀਂ ਵੀਡੀਓ। ਹੁਣ ਅਸੀਂ ਜਨਰੇਟਰ ਸਟਾਰਟ ਕਰਾਂਗੇ, ਫਿਰ ਇਹ ਸਾਰਾ ਪ੍ਰੋਜੈਕਟ ਚੱਲੂ। ਕੁਛ ਨਹੀਂ ਹੁੰਦਾ, ਵੱਡੀ ਵੀਡੀਓ 'ਚ ਅੱਜ ਵੱਡੀ ਵੀਡੀਓ ਦੇਖ। ਹੁਣ ਮਸ਼ੀਨਾਂ ਦੀ ਚੈੱਕ ਕਰਨੀਆਂ ਨੇ, ਚੈੱਕ ਕਰਕੇ ਰਿਪੇਅਰ ਕਰਕੇ ਤਿਆਰ ਕਰਕੇ ਖੜਾਉਣੀਆਂ ਨੇ ਮਸ਼ੀਨਾਂ। ਤਾਂ ਜਦੋਂ ਮੰਨ ਲਓ ਕੰਮ ਚੱਲ ਪਿਆ, ਫਿਰ ਫੋਰਮੈਨ ਜਾਊਗਾ ਜੀ। ਆਹ ਦੇਖੋ ਜੀ, ਐਡਾ ਵੱਡਾ ਜਨਰੇਟਰ ਖਿੱਚਦਾ ਇਹਨੂੰ।
कर दें स्टार्ट?
ਹਾਂਜੀ, ਕਰ ਦਿਓ ਜੀ।